ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਤੁੰਗਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਇੱਕ ਤਾਜੀ ਸੂਈ ਵੱਛੀ ਦਿਖਾਵਾਂਗੇ, ਚਾਰ ਦਿਖਾਵਾਂਗੇ ਗੱਭਣਾ ਤੇ ਇੱਕ ਦਿਖਾਵਾਂਗੇ ਦੋ ਦੰਦ। ਇੱਕ ਦੋ ਦੰਦ ਦਾ ਤੋਹਫਾ ਦਿਖਾ ਦਾਂਗੇ ਤੇ ਜਿਹੜੇ ਰੇਟ ਹੋਣਗੇ ਬਾਈ ਦੇ ਬਿਲਕੁਲ ਵਾਜਬ ਤੇ ਜਾਇਜ਼ ਰੇਟ ਹੀ ਹੁੰਦੇ ਨੇ ਤਕਰੀਬਨ ਹਰੇਕ ਵੀਡੀਓ ਦੇ ਵਿੱਚ। ਕੰਮ ਹੈਗਾ ਬਾਈ ਦਾ ਸਪੈਸ਼ਲ ਜਰਸੀ ਤੇ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਕੱਲਾ ਕੱਲਾ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆਇਆ ਲਾਡੀ ਮੇਰਾ, ਹੋਰ ਕਿਵੇਂ ਆ?
ਵਧੀਆ ਬਾਈ, sat sri Akal ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ?
ਵਧੀਆ ਬਾਈ, ਵਧੀਆ ਚੱਲਦਾ।
ਤਕਰੀਬਨ ਆਪਣਾ ਤਾਂ ਮਾਰੋ ਮਾਰ ਹੀ ਆ ਨਾ।
ਹਾਂਜੀ ਹਾਂਜੀ ਬਾਈ, ਇੱਧਰੋਂ ਹੀ ਕਰ ਲੈਂਦੇ ਵੀਰੇ।
ਕਿਹੜੇ ਪਾਸੇ ਸ਼ੁਰੂ ਕਰ ਦਈਏ? ਆ ਤੋਰੋ ਜੀ ਖੋਲ ਕੇ ਆ ਜੀ। ਆ ਵੱਛੀ ਤੇ ਮਾਰ ਗਿਆ ਰੀ ਕੈਮਰਾ। ਇਹ ਦੰਦਾਂ 'ਚ ਕਿਵੇਂ ਕਰੀ?
ਇਹ ਦੋ ਦੰਦ ਆ ਵੀਰੇ ਵੱਛੀ।
ਦੰਦਾਂ 'ਚ ਆ ਗਈ ਦੋ ਦੰਦ ਤੇ ਆ ਗਈ ਪਿਓਰ ਜਰਸੀ ਦੇ ਵਿੱਚ ਆ ਗਈ ਹੈ ਨਾ।
ਹਾਂਜੀ
ਆ ਗਈ ਪਿਓਰ ਜਰਸੀ 100 ਦਾ 100%। ਆ ਗਈ ਦੋ ਦੰਦ, ਮਤਲਬ ਮੀਡੀਅਮ ਹਾਈਟ 'ਚ ਆ ਗਈ, ਨਾ ਬਾਹਲੀ ਜ਼ਿਆਦਾ ਛੋਟੀ ਆ ਤੇ ਨਾ ਹੀ ਵੱਡੀ ਆ, ਕਿਉਂਕਿ ਜਿਵੇਂ ਜੇ ਹਾਈਟ ਜਰਸੀਆਂ ਦੀ ਹੁੰਦੀ ਆ।
ਹਾਂਜੀ।
ਤੇ ਇੱਥੇ ਜੇ ਖੜਾ ਲਿਓ ਜੀ ਮਾੜਾ ਘੁਮਾ ਕੇ।
ਉਮਰ ਦਾ ਵੀ ਹੱਲੇ ਬਾਈ ਨਰਮੀ ਆ।
ਠੀਕ ਆ ਗੱਲ।
ਹਾਂਜੀ ਹਾਂ।
ਹਾਂ, ਉਮਰ ਕਿਉਂਕਿ ਦੋ ਦੰਦ ਆ ਸਾਰੀ, ਮੇਰਾ ਖਿਆਲ ਆ 2.5 ਸਾਲਾਂ ਦੀ ਹੈ।
ਹਾਂਜੀ ਹਾਂ।
ਆ ਲੈ ਚਲੋ ਜੀ। ਇਹ ਗੱਭਣਾ ਬਾਈ?
ਹਾਂ ਬਾਈ, ਤਿਆਰ ਹੀ ਆ ਬਸ।
ਆ ਤਿਆਰੀ ਜੀ ਆ ਬਾਈ ਕਹਿੰਦਾ ਅਡਰ ਰੱਖੂ ਬਿਲਕੁਲ ਨਾਲ ਲੱਗਮਾ, ਥਣ ਰੱਖੂ ਕੱਲਾ ਕੱਲਾ, ਕਿਉਂਕਿ ਦਿਨ ਮੇਰਾ ਖਿਆਲ ਆ ਅਜੇ ਕੱਢ ਸਕਦੇ ਆ 2-4 ਦਿਨਾਂ ਨਾ।
ਹਾਂ ਬਾਈ, ਲੈ ਜੂ 2-4 ਦਿਨ।
ਆ 2-4 ਦਿਨ ਵੱਛੀ ਅਜੇ ਕੱਢ ਦੂਗੀ, ਪਰ ਅਡਰ ਬਹੁਤ ਸੋਹਣਾ ਰੱਖਦੀ ਆ ਥੱਲੇ।
ਸੀਲ ਠੰਡੀ ਪੂਰੀ ਆ ਵੀਰੇ, ਥਣ ਥੁਣ ਵਧੀਆ ਲੱਗਾ।
ਸੁਭਾਅ ਦੀ ਆ ਗਈ ਠੰਡੀ ਸੀਲ ਆ, ਇੱਥੋਂ ਚੈੱਕ ਕਰ ਸਕਦੇ ਹੋ। ਥਣ ਆ ਗਿਆ ਇਹਨੂੰ ਕੱਲਾ ਕੱਲਾ ਲੱਗਾ ਤੇ ਅਡਰ ਆ ਗਿਆ ਬਿਲਕੁਲ ਫਿਕਸ ਜਿਹਾ ਆ ਗਿਆ ਨਾ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ ਫਿਰ?
ਬਾਈ ਇਹ ਲੈਣ ਦੇਣੀ ਮੁੱਲ ਆਪਾਂ ਕਰਾਂਗੇ ਜਮਾ ਜਮਾ ਜਾਇਜ਼ ਹੀ ਆ ਦੇ ਮੁੱਲ 35 ਆ, 32 ਦੀ ਲਾਸਟ ਦੇ ਦਾਂਗੇ ਵੀਰੇ।
ਕਿੰਨਾ ਕੁ? 32,000 ਦੀ ਆਪਾਂ ਇਹ ਦੋ ਦੰਦ ਜਰਸੀ ਦੇ ਦਾਂਗੇ।
ਹਾਂ ਦੇ ਦਾਂਗੇ।
ਆ 32 ਦੀ ਬਾਈ ਕਹਿੰਦਾ ਹੋ ਜੂਗੀ। ਤੇ ਆ ਗਈ ਆ ਵੱਛੀ ਵੀ ਗੱਭਣਾ, ਇਹਦੀ ਵੀ ਝੋਲ ਝੂਲ ਚੰਗੀ ਆ ਗਰੀ, ਉਹ ਥਣ ਬੜਾ ਸੋਹਣਾ ਲੱਗਿਆ।
ਹਾਂਜੀ
ਆ ਤੋਰੋ ਜੀ ਖੋਲ ਕੇ। ਕੱਦ ਕਾਠ ਇਹਦਾ ਚੰਗਾ ਆ ਗਿਆ, ਜਾਨ ਵੀ ਫੁੱਲ ਆ ਗਈ।
ਹਾਂਜੀ ਹਾਂ। ਹਾਂਜੀ ਬਾਈ।
ਇਹਦਾ ਸੂਆ ਕਿਹੜਾ ਲਾਡੀ?
ਇਹ ਬਾਈ ਪਹਿਲੇ ਸੂਏ ਸੂੰਦੀ ਆ ਜੀ।
ਪਹਿਲਣ।
ਹਾਂਜੀ ਹਾਂ।
ਜਾਨ ਜੂਨ ਚੰਗੀ ਆ ਨਾ ਪਹਿਲਣ ਚ।
ਹਾਂਜੀ ਹਾਂਜੀ।
ਤੇ ਥਣ ਦਾ ਸਾਈਜ਼ ਦਿਖਾ ਦੀ ਗਰੀ ਗਾਂ ਵਾਲੇ ਪੱਖ ਤੋਂ, ਵਜੂਦ ਚੰਗਾ। ਇਹ ਆ ਗਈ ਹਲਕੇ ਜਿਹੇ ਕ੍ਰੋਸ ਚ ਹਨਾ।
ਹਾਂਜੀ ਹਾਂਜੀ।
ਹਾਂ, ਇਹ ਆ ਗਈ ਜਰਸੀ ਕ੍ਰੋਸ ਅੰਗ ਚ ਆ ਗਈ, ਥੋੜਾ ਜਿਹਾ ਸਾਹੀਵਾਲ ਦਾ ਕ੍ਰੋਸ ਆ ਗਿਆ, ਸਾਹੀਵਾਲ ਤੇ ਜਰਸੀ ਕ੍ਰੋਸ ਆ ਗਈ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਬਣੂ ਬਣੂਗੀ ਵੱਛੀ ਬਹੁਤ ਥੱਲਿਓ, ਕਿਉਂਕਿ ਵਜੂਦ ਚੰਗਾ, ਜਾਨ ਵੀ ਫੁੱਲ ਆ ਤੇ ਚਮਕ ਚਮਕ ਵੀ ਪੂਰੀ ਆ ਗਈ ਰੰਗ ਚ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਕੱਢੂ ਲਾਡੀ?
ਬਾਈ ਲੈ ਜੂਗੀ 5-4 ਦਿਨ।
ਕੱਢ ਦੂ 5-4 ਦਿਨ ਨਾ।
ਹਾਂ ਆਰਾਮ ਨਾਲ ਵੀਰੇ, ਵੱਧ ਵੀ ਲੈ ਸਕਦੇ
ਬਣੂ ਥੱਲਿਓਂ ਫੁੱਲ, ਹੋ ਸਕਦਾ 1-2 ਦਿਨ ਉੱਪਰ ਵੀ ਲੈ ਜੇ।
ਬਾਈ।
ਤੇ ਝੋਲ ਵੱਛੀ ਚ ਬਹੁਤ ਆ,
ਠੰਡੀ ਸੀਲ ਬਹੁਤ ਆ ਵੱਛੀ, ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ।
ਸੁਭਾਅ ਦੀ ਆ ਗਈ ਠੰਡੀ। ਇੱਕ ਗੱਲ ਦੱਸ ਦੇਣਾ, ਦੁੱਧ ਇਹ ਸੱਜਣੋ ਤਕਰੀਬਨ ਤਕਰੀਬਨ ਮੱਝਾਂ ਵਰਗਾ ਹੀ ਪਾ ਦੂਗੀ, ਕਿਉਂਕਿ ਹਾਂ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਹੋ ਗਿਆ।
ਬਾਕੀ ਦਿਨ ਬਾਕੀ ਲੈ ਜੂ ਦਿਨ ਹਲੇ, ਝੋਲ ਝੂਲ ਬਹੁਤ ਆ।
ਹੋਈ ਬੰਨੇ ਨੂੰ ਬਈ ਮਾੜਾ ਜਿਹਾ ਇੱਥੋਂ ਇੱਥੋਂ ਦਿਖਾ ਦੀ ਮੇਰੀ, ਜਦੋਂ ਪਰਲੇ ਬੰਨੇ ਜਾਊਗੀ ਨਾ ਵੱਛੀ ਉਦੋਂ ਦਿਖਾ ਦੀ ਇੱਥੋਂ ਅਡਰ ਕੁਆਲਿਟੀ, ਕਿਉਂਕਿ ਝੋਲ ਬਹੁਤ ਪਈ ਆ ਵੱਛੀ ਨੇ, ਬਣਨਾ ਬਹੁਤ ਆ ਹਜੇ। ਇਹਦਾ ਰੇਟ ਬਾਈ?
ਬਾਈ ਇਹ ਊਂ ਤਾਂ ਜੋੜੇ ਦਾ ਹੀ ਕਰ ਲਾਂਗੇ, ਊਂ ਕੱਲੀ ਦਾ ਇਹਦਾ 47,000 ਆ ਵੀਰੇ ਰੇਟ।
ਠੀਕ ਆ, ਕੱਲੀ ਦਾ 47 ਆ ਤੇ ਨਾਲ ਜੋੜੇ 'ਚ ਕਰ ਲਾਂਗੇ।
ਆ ਹਾਂਜੀ, ਹਾਂ ਜੋੜੇ ਦਾ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਗੱਲ। ਤੇ ਆ ਤੋਰ ਦੋ ਜੀ ਹੁਣ 3 ਨੰਬਰ ਵਾਲੀ, ਇਹ ਆ ਗਈ ਪਿਓਰ ਜਰਸੀ ਕਹਿ ਲਈਏ ਜਿਹਨੂੰ, 100 ਦਾ 100 ਪਿਓਰ ਜਰਸੀ ਆ ਗਈ, 100 ਦਾ 100%, ਪਰ ਝੋਲ ਝੂਲ ਵਾਲੀ ਆ ਥੱਲੇ ਇਹਦੇ। ਥਣ ਦਾ ਸਾਈਜ਼ ਬਾਹਲਾ ਘੈਂਟ ਲੱਗਿਆ ਤੇ ਜਿੱਡੀ ਕਾ ਆਪਾਂ ਬਣਾ ਦੂ ਫਿਰ ਓਡਾ ਕੀ ਲੇਵਾ।
ਹਾਂ ਬਾਈ, ਇਹ ਹੈਗੀ 17-18 ਕਿੱਲੋ ਵਾਲੀ ਆ।
ਸੂਆ ਕਿਹੜਾ ਲਾਡੀ?
ਸੂਆ ਦੂਜਾ ਸੂੰਦੀ ਆ ਵੀਰੇ।
ਸੂਆ ਦੂਜਾ ਤੇ ਦਿਨ ਕਿੰਨੇ ਕੱਢ ਦੂਗੀ ਫਿਰ?
ਦਿਨ ਬਾਈ ਇਹ ਵੀ ਲਊਗੀ 5-4 ਦਿਨ।
ਇੱਥੇ ਰੋਕ ਲਓ ਮਾੜੀ ਜਿਹੀ ਰੋਕ, ਇਹ ਇੱਥੋਂ ਮਾਰਦੀ ਗਈ ਫੇਸ ਕੁਆਲਿਟੀ ਤੇ ਕੈਮਰਾ ਆ ਲੈ ਚੱਲੋ ਜੀ ਐਨ। ਆ ਗਈ ਪਿਓਰ ਜਰਸੀ ਚ ਸੂਆ ਦੂਜਾ ਤੇ ਆ ਗਈ ਬਰੀਕ ਜਮਾ ਪਤਲੇ ਚਮੜੇ ਚ ਆ ਗਈ। ਆਰਡਰ ਬਹੁਤ ਸੋਹਣਾ ਰੱਖਦੀ ਆ ਤੇ ਥਣ ਦਾ ਸਾਈਜ਼ ਰੱਖਦੀ ਆ ਸੱਜਣੋਂ, ਮੱਝਾਂ ਦੇ ਬਰਾਬਰ ਹੀ ਰੱਖਦੀ ਆ ਤੇ ਦੁੱਧ ਵੀ ਇਹਨਾਂ ਦਾ ਮੱਝਾਂ ਦੇ ਬਰਾਬਰ ਹੀ ਹੁੰਦਾ ਜਰਸੀ ਨਸਲ ਦਾ। ਤੇ ਸੂਆ ਦੂਜਾ ਤੇ ਦੁੱਧ ਵਾਲੀ ਹੈਗੀ ਆ, ਬਾਈ ਕਹਿੰਦਾ 16 ਤੋਂ 17 ਕਿਲੋ ਵਾਲੀ ਵੱਛੀ ਆ। ਇੱਥੋਂ ਦਿਖਾ ਦੀ ਮੇਰੀ ਆਰਡਰ ਕੁਆਲਿਟੀ।
ਬਾਈ ਝੋਲ ਝੂਲ ਬਹੁਤ ਆ, ਹੱਲੇ ਲੈ ਕੇ ਜਾਊ ਜਾਣੀ ਯਾਰ।
ਠੀਕ ਆ ਜੀ।
ਹਾਂਜੀ
ਹਾਂ, ਥੋੜੀ ਜਿਹੀ ਨਵੀਂ ਆਈ ਆ, ਉਹਦੇ ਕਰਕੇ ਓਪਰਾ ਪੰਜਾ ਕਰਦੀ ਆ।
ਹਾਂ, ਉਹ ਤਾਂ ਹੰਡੀਆਂ ਸੀਲ ਆ ਬਾਈ।
ਤੇ ਇੱਥੋਂ ਦਿਖਾ ਦੀ ਕਰੀ ਓਏ, ਇਹ ਉਰਲੇ ਬੰਨੋਂ ਇੱਥੋਂ ਕਰਾ ਦੇ ਚੈੱਕ ਵੀ ਪਿਓਰਟੀ ਪਿਊਰਟੀ ਵੱਛੀ ਚ ਕਿੰਨੀ ਆ ਗਈ। ਪਿਓਰ ਆ ਗਈ ਜਮਾ ਫੁੱਲ ਤੇ ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ। ਪੈਸੇ ਲਾਡੀ ਇਹਦੇ?
ਬਾਈ ਇਹਦਾ ਵੀ 47 ਆ, ਆਪਾਂ ਜੋੜਾ ਦੇ ਦਾਂਗੇ 47-45 ਦਾ।
90 ਦਾ।
ਹਾਂ ਬਾਕੀ ਹੋਰ ਮਾਣ ਤਾਣ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ।
ਠੀਕ ਆ ਗੱਲ।
ਹਾਂਜੀ
ਆ ਜੋੜੇ ਚ ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਕਰ ਦਾਂਗੇ। ਇੱਕ ਤਾਂ ਕਹਿੰਦੀ 2 ਨੰਬਰ ਵਾਲੀ ਆ ਗਈ ਤੇ ਇੱਕ ਆ ਗਈ ਇਹ ਵੱਛੀ, ਉਹ ਪਹਿਲਣ ਸੂੰਦੀ ਆ, ਇਹ ਸੂੰਦੀ ਆ ਦੂਜੇ ਸੂਏ।
ਬੱਚੀਆਂ ਦੋਨੇ ਚੰਗੀਆਂ ਨੇ।
ਐ ਸਮਝ ਲਓ ਵੀ ਦੁੱਧ ਜੋੜਾ ਚੰਗਾ ਪਾ ਦੂ।
ਹਾਂ ਥਣ ਥੂਣ ਦੋਨਾਂ ਦੀ ਵਧੀਆ ਲੱਗੇ ਨੇ ਵੀਰੇ।
ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ ਤੇ ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ, ਤੋਰੋ ਜੀ ਖੋਲ ਕੇ ਆ ਗਈ ਇਹ ਵੀ ਫੁੱਲ ਪਿਓਰ, ਕੱਦ ਕਾਠ ਵੀ ਸੋਹਣਾ ਵੱਛੀ ਦਾ ਤੇ ਬਾਕੀ ਫੇਸ ਕੁਆਲਿਟੀ ਤੇ ਮਾਰਦੀ ਕਰੀ ਕੈਮਰਾ, ਪਿਓਰ ਜਰਸੀ ਦੇ ਵਿੱਚ ਆ ਗਈ 100 ਦਾ 100%। ਇਹਦਾ ਸੂਆ ਕਿਹੜਾ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ, ਪੂਰੀ ਬਣੂ ਬਾਈ ਐ ਨਾ।
ਬਣੂ ਫੁੱਲ ਇਹ ਵੀ। ਕਿੰਨੇ ਦਿਨ ਬਾਕੀ ਨੇ ਇਹਦੇ?
ਬਾਈ ਦਿਨ ਯਾਰ ਇਹਨਾਂ ਦੇ ਦੇਖ ਕੁਛ ਪਤਾ ਨਹੀਂ ਹੈਗਾ, ਸੂ ਵੀ ਸਕਦੀ ਆ, ਹਫਤਾ ਖੰਡ ਹੱਲੇ ਟਪਾ ਵੀ ਸਕਦੀ ਆ ਵੀਰੇ।
ਠੀਕ ਹੈ, ਆ ਗਈ ਇਹ ਵੀ ਜਮਾ ਬਾਈ ਪਿਓਰ ਜਰਸੀ ਦੇ ਵਿੱਚ ਹੀ ਆ ਗਈ।
ਹਾਂਜੀ ਹਾਂਜੀ
ਲੈ ਚੱਲੋ ਜੀ ਐਨ। ਮੱਥੇ 'ਚ ਟੋਆ ਆ ਗਿਆ ਤੇ ਅੱਖ ਮੋਟੀ ਜਰਸੀ ਵਾਲੀ ਪਿਓਰ ਜਰਸੀ 'ਚ ਆ ਗਈ ਤੇ ਥੱਲਿਓਂ ਝੋਲਾ ਚੰਗਾ ਲੱਗਿਆ ਵੱਛੀ ਨੂੰ, ਬਣੂ ਬਣੂਗੀ ਫੁੱਲ ਵੀ ਘੱਟ ਤੋਂ ਘੱਟ 5-4 ਦਿਨ ਤੱਕ ਕੱਢ ਹੀ ਦੇਊਗੀ ਨਾ।
ਆਰਾਮ ਨਾਲ ਵੀਰੇ।
ਆ 5-4 ਦਿਨ ਤਾਂ ਮੰਨ ਲਓ ਵੀ ਘੱਟ ਤੋਂ ਘੱਟ ਵੱਛੀ ਨੇ ਕੱਢ ਹੀ ਦੇਣੇ ਨੇ। ਇਹ ਨਾ ਦੋਨੇ ਇੱਕੋ ਜਿਹੀਆਂ ਆ ਗਈਆਂ ਕਰੂ, ਇੱਕ ਤਾਂ ਇਹ ਤੇ ਇੱਕ ਇਹਦੇ ਨਾਲ ਵਾਲੀ 3 ਤੇ 4 ਨੰਬਰ ਵਾਲੀ।
ਲੈ ਬਾਈ
ਜੇ ਇਹਨਾਂ ਦਾ ਜੋੜਾ ਲੈਣਾ ਕਿਸੇ ਨੇ, ਇਹਨਾਂ ਦਾ ਜੋੜਾ ਵੀ ਬਣ ਜੂਗਾ।
ਠੰਡੀ ਸੀਲ ਆ ਪੂਰੀ।
ਇਹਦੇ ਰੁਪਈਏ ਕਿੰਨੇ ਲਵਾਂਗੇ ਲਾਡੀ?
ਬਾਈ ਇਹ ਲਾਸਟ ਜਮਾ 40 ਦੀ ਦੇ ਦਾਂਗੇ।
ਇਹ ਦੇ ਦਾਂਗੇ 40 ਦੀ, ਇਹਦਾ 47 ਆ।
ਹੂੰ
ਜੇ ਇੱਧਰਲੇ ਬੰਨੇ ਕੋਈ ਜੋੜੇ ਵਾਲੀ ਬਣ ਗਈ ਸੈਟਿੰਗ,
ਉਹ ਵੀ ਕਰ ਦਾਂਗੇ ਬਈ ਮਾਣ ਤਾਣ, ਕੋਈ ਗੱਲ ਨਹੀਂ।
ਕਿਉਂਕਿ ਦੋਨੇ ਮੈਨੂੰ ਇੱਕੋ ਜਿਹੀਆਂ ਲੱਗਦੀਆਂ ਤੇ ਹੈਗੀਆਂ ਵੀ ਦੋਨੇ ਚੰਗੇ ਦੁੱਧ ਵਾਲੀਆਂ ਤਕਰੀਬਨ।
ਹਾਂਜੀ ਹਾਂਜੀ
ਉਹੀ ਗੱਲ ਹੈ ਵੀ ਜਿਵੇਂ ਬਾਈ ਨੇ 3 ਨੰਬਰ ਵਾਲੀ 16-17 ਕਿਲੋ ਵਾਲੀ ਦੱਸਿਆ, ਇੰਨੇ ਕੁ ਦੁੱਧ ਵਾਲੀ ਇਹ ਆ, ਤੁਸੀਂ 30-32 ਜੋੜੇ ਦਾ ਮੰਨ ਕੇ ਲੈ ਜਾਓ ਬਾਈ।
ਹਾਂਜੀ ਹਾਂ।
ਤੇ ਬਾਕੀ ਉਹੀ ਗੱਲ ਆ ਵੀ ਤੁਸੀਂ ਸਮਝ ਤੋਂ ਵੀ ਕੰਮ ਲੈਣਾ ਹੁੰਦਾ ਜਿਹੜੇ ਭਰਾ ਨੇ ਪਸ਼ੂ ਲੈਣਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਤਾਜੀ ਸੂਈ ਹੋਈ। ਤੋਰੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹ ਬਾਈ ਅੱਜ ਸੂਈ ਆ, ਪਹਿਲਾ ਸੂਆ ਸੀ ਇਹਦਾ ਵੀਰੇ, ਬੱਚਾ ਮਗਰ ਆ, ਜੇਰ ਜੂਰ ਪੈ ਗਈ ਐਨ ਓਕੇ।
ਠੀਕ ਹੈ ਗੱਲ। ਹਾਂ, ਜੇਰ ਜੱਫਾ ਬਾਈ ਕਹਿੰਦਾ ਦਾ ਡਨ ਆ ਬਿਲਕੁਲ।
ਹਾਂਜੀ
ਸੂਆ ਪਹਿਲਾ, ਨਾਲ ਆ ਗਿਆ ਮੇਲ ਕਾਫ। ਤੇ ਕੱਢਿਆ ਬੋਲਾ ਲਾਡੀ ਕੁਛ ਇਹਦਾ?
ਹਾਂ ਬਾਈ, ਕੱਢਿਆ ਬੋਲਾ ਇਹਦਾ ਕੋਈ ਹੁਣ 3 ਕਿਲੋ ਖਾਲੀ ਤਾਂ ਕਰੀ ਨਹੀਂ ਹੈਗੀ, ਕਿਉਂਕਿ ਪਹਿਲਾਂ ਹੀ ਸੀਗਾ ਹੱਲੇ, ਪਹਿਲੇ ਡਾਂਗੀ ਚ ਹੋਈ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਨਾ ਜਮਾ ਹੀ ਨਹੀਂ ਬਾਈ, ਥਾਣ ਬਹੁਤ ਵਧੀਆ ਲੱਗਿਆ ਪਹਿਲਣ ਦੇ ਹਿਸਾਬ ਨਾਲ,
ਔਲ ਫੋਲ ਤਾਂ ਨਹੀਂ ਕਰਦੀ? ਜਮਾ ਠੰਡੀ ਚੋਣ ਦੀ ਆ। ਤੇ ਥਣ ਬੜਾ ਚੰਗਾ ਲੱਗਿਆ ਨਾ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ।
ਆਰਡਰ ਵੀ ਵਧੀਆ ਪਾਇਆ ਹੋਇਆ ਬਾਈ।
ਹਾਂ, ਥਣ ਦੀ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ ਪਹਿਲਣ ਦੇ ਹਿਸਾਬ ਨਾਲ, ਤੇ ਬਾਕੀ ਆਰਡਰ ਵੀ ਬਹੁਤ ਸੋਹਣਾ ਬਣਾਇਆ।
ਦੁੱਧ ਬਾਈ ਜਿਹੜੇ ਹਿਸਾਬ ਨਾਲ ਪਹਿਲਣ ਹੀ ਆ ਇਹ, ਲੱਗਦਾ ਵੀ 12 ਤੋਂ ਟੱਪੂਗੀ।
ਹਾਂਜੀ, ਉਰਲੇ ਬੰਨੇ ਦਿਖਾ ਦੀ ਕਰੀ, ਇੱਧਰਲੇ ਬੰਨੇ ਥਣ ਦਾ ਸਾਈਜ਼ ਕਰਾ ਚੈੱਕ, ਤੇ ਪਛਾਣ ਨੂੰ ਹੋ ਕੇ ਬੱਚੀ ਸਾਰੀ ਵੀ ਦਿਖਾ ਦੀ ਇੱਧਰੋਂ। ਤਾਂ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ। ਪਹਿਲਾ ਸੂਆ, ਤਾਜੀ ਸੂਈ ਆ। ਸੂਈ ਨੂੰ ਐ ਮੰਨ ਲਓ ਵੀ 5-4 ਘੰਟੇ ਹੋਏ ਨੇ ਹਜੇ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ।
ਥਣ ਬਹੁਤ ਵਧੀਆ ਲੱਗਿਆ ਬਾਕੀ ਬਾਈ ਪਹਿਲਣ ਦੇ ਹਿਸਾਬ।
ਹਾਂ, ਪਹਿਲਾਂ ਦੇ ਹਿਸਾਬ ਨਾਲ ਦੁੱਧ ਵੀ ਬਾਈ ਕਹਿੰਦਾ ਬਾਈ ਛੱਡ ਦੋ ਜੀ, 12-13 ਕਿਲੋ ਪਾ ਦੂ। ਚਵਾਈ ਫੜਾਕੇ ਵਾਲੀ ਆ। ਇੱਕ ਗੱਲ ਹੋਰ ਦੱਸ ਦਿੰਦਾ, ਪਹਿਲਣ ਦੀਆਂ ਚਵਾਈਆਂ 15-20 ਦਿਨ ਤੇ ਜਾ ਕੇ ਬਣਦੀਆਂ।
ਹਾਂ ਬਾਈ 12 ਤੋਂ ਪਲੱਸ ਹੀ ਜਾਊ ਯਾਰ।
ਪੈਸੇ ਲਾਡੀ ਇਹਦੇ ਕਿੰਨੇ ਲਵਾਂਗੇ ਫਿਰ?
ਬਾਈ ਇਹਦਾ 38,000 35 ਦੀ ਦੇ ਦਾਂਗੇ।
ਇਹ ਦੇ ਦਾਂਗੇ 35 ਦੀ। ਬਾਕੀ ਜਿਹੜੇ ਜਿਹੜੇ ਸੱਜਣਾ ਨੇ ਮੰਨ ਲਓ ਵੀ ਜੋੜਿਆਂ ਦੇ ਵਿੱਚ ਪਸ਼ੂ ਲੈਣੇ ਨੇ ਤਾਂ ਜੋੜਿਆਂ ਚੋਂ ਮਾਨਤਾਨ ਹੋ ਜਾਊਗਾ। ਆ ਨੰਬਰ ਬੋਲ ਦਿਓ ਜੀ।
ਹਾਂਜੀ ਹਾਂਜੀ ਬਾਈ, ਮਾਲ ਬਾਈ ਹੋਰ ਵੀ ਆਪਣੇ ਕੋਲੇ ਆਈ ਜਾਂਦਾ ਵਾ, ਡੇਲੀ ਦਾ ਹੀ ਕੰਮ ਆ ਆਪਣਾ।
ਠੀਕ ਆ ਜੀ, ਠੀਕ ਆ ਜੀ।
ਨੰਬਰ ਹੈਗਾ ਜੀ 98557 ਜੀ 98122 77
98557 98122 ਬਾਈ ਦਾ ਨੰਬਰ ਆ।
98122 ਜੀ।
ਗਾਵਾਂ ਰੂਟੀਨ ਚ ਮਿਲਣਗੀਆਂ ਜ਼ਿਆਦਾਤਰ ਸੱਜਣੋ ਜਰਸੀ ਗਾਵਾਂ, ਤੇ ਜਿਹੜਾ ਰੇਟ ਆ ਰੇਟ ਬੜਾ ਜਾਇਜ਼ ਮਿਲੂਗਾ, ਹਰੇਕ ਸੱਜਣ ਦੀ ਪਹੁੰਚ ਵਾਲਾ ਰੇਟ ਮਿਲੂਗਾ, ਤੇ ਕੁਆਲਿਟੀ ਬਾਈ ਹੋਰਾਂ ਕੋਲ ਚੰਗੀ ਹੁੰਦੀ ਆ ਪਸ਼ੂਆਂ ਦੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।